ਸਮਾਣਾ ਸਦਰ ਪੁਲਿਸ ਨੂੰ ਜਬ ਪੈਟਰੋਲਿੰਗ ਤੇ ਸੀ ਤਾਂ ਸਮਾਣਾ ਰਾਮਨਗਰ ਸੜਕ ਤੇ ਜਿਹੜਾ ਇੱਕ ਨਦੀ ਦਾ ਪੁਲ ਹੈ, ਉੱਥੇ ਜਿਹੜਾ ਰਸਤਾ ਮੁੜਦਾ ਹੈ ਬਦਨਪੁਰ ਤੋਂ ਅੱਗੇ ਜਾ ਕੇ, ਉੱਥੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ। ਅੱਜ ਉਸਕੀ ਮੈਡੀਕਲ ਜਾਂਚ ਸਮਾਣਾ ਸਰਕਾਰੀ ਹਸਪਤਾਲ ਕਰਾਈ ਜਾ ਰਹੀ ਹੈ। ਜਿਹੜੇ ਕਥਿਤ ਨੌਜਵਾਨ ਹੈ, ਉਸ ਦਾ ਕਹਿਣਾ ਹੈ ਕਿ ਮੈਂ ਖੁਦ ਨਸ਼ਾ ਕਰਦਾ ਹਾਂ ਔਰ ਅਜੇ ਪਲੱਸ 2 ਕੀ ਪੜ੍ਹਾਈ ਕਰੀ ਹੈ ਤੁਸੀਂ ਇਸ ਨੌਜਵਾਨ ਨੇ। ਉਸਕੇ ਬਾਅਦ ਇਹ ਨਸ਼ੀਲੀ ਗੋਲੀਆਂ ਕਹਿੰਦਾ ਮੈਂ ਖਾਣ ਲੱਗਿਆ, ਲੇਕਿਨ ਪੁਲਿਸ ਨੇ ਕਿਹਾ ਵੀ ਇਹ ਨਸ਼ੀਲੀ ਗੋਲੀਆਂ ਲੈ ਕੇ ਆਇਆ ਸੀ, ਇਸ ਤੋਂ ਬਰਾਮਦ ਹੋਈਆਂ 100 ਗੋਲੀਆਂ, ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ। ਮੈਡੀਕਲ ਜਾਂਚ ਦੇ ਬਾਅਦ ਸਮਾਣਾ ਅਦਾਲਤ 'ਚ ਪੇਸ਼ ਕੀਤਾ ਜਾਣਾ ਹੈ। ਗੱਲਬਾਤ ਕਰਦੇ ਹਾਂ ਕੀ ਮਾਮਲਾ ਦਰਜ ਹੋਇਆ, ਕਿਸ ਤਰ੍ਹਾਂ ਇਨਫੋਰਮੇਸ਼ਨ ਸੀ, ਤੁਸੀਂ ਕੀ ਕਿੱਥੇ ਸੀ?
ਕੱਲ ਅਸੀਂ ਗਸ਼ਤ ਦੇ ਸੰਬੰਧ ਵਿੱਚ ਬਦਨਪੁਰ ਕਮਾਸਪੁਰ ਨੂੰ ਲਿੰਕ ਰੋਡ ਵਿੱਚ ਦੀ ਜਾ ਰਹੇ ਸੀ ਆਪਣੇ ਗਸ਼ਤ ਦੇ ਸੰਬੰਧੀ। ਜਦੋਂ ਅਸੀਂ ਡਰੇਨ ਦੇ ਨੇੜੇ ਪਹੁੰਚੇ, ਲਿੰਕ ਰੋਡ ਤੇ ਇੱਕ ਨੌਜਵਾਨ ਪੈਦਲ ਆਉਂਦਾ ਦਿਖਾਈ ਦਿੱਤਾ, ਇਹਨੂੰ ਰੋਕ ਕੇ ਚੈੱਕ ਕੀਤਾ, ਜਿਸ ਕੋਲ 100 ਗੋਲੀਆਂ ਬਰਾਮਦ ਹੋਈਆਂ। ਇਹਦੀ ਯਾਰ ਲੜਾਈ ਝਗੜੇ ਦੇ ਕੇਸ ਨੇ, ਬਾਕੀ ਦੇਖਦੇ ਹਾਂ ਉਹਦੇ। ਹਾਂਜੀ, ਮੈਡੀਕਲ ਕਰਾ ਕੇ ਕੋਰਟ 'ਚ, ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾਏ।
ਗੋਲੀਆਂ ਖਾਨਾ ਹਾਂ ਸਰ ਮੈਂ। ਹਾਂਜੀ, ਮੈਂ ਪਲੱਸ 2 ਜੀ। ਬਸ ਜੀ ਗੋਲੀਆਂ ਖਾਣ ਲੱਗ ਇਹ ਹਰਿਆਣੇ ਤੋਂ ਲੈ ਕੇ ਆਇਆ। ਪਹਿਲਾਂ ਵੀ ਇੱਕ ਦੋ ਵਾਰੀ ਲਿਆਂਦੀਆਂ ਜੀ ਖਾਣ ਵਾਸਤੇ। ਹਾਂਜੀ, ਖਾਣ ਵਾਸਤੇ ਲਿਆਂਦੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana news.